ਜੇਲ੍ਹਾਂ ਵਿੱਚੋਂ ਮੋਬਾਈਲ ਫੋਨ ਅਤੇ ਨਸ਼ਾ ਮਿਲਣ ਬਾਰੇ ਆ ਰਹੀਆਂ ਜਾਣਕਾਰੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ Moga ਪੁਲਿਸ ਵੱਲੋਂ ਜਨ ਸੁਰੱਖਿਆ ਯਕੀਨੀ ਬਣਾਉਣ ਅਤੇ ਅਮਨ ਕਾਨੂੰਨ ਕਾਇਮ ਰੱਖਣ ਲਈ ਸਬ ਜੇਲ੍ਹ Moga ਵਿੱਚ ਅਚਾਨਕ ਚੈਕਿੰਗ ਕੀਤੀ ਗਈ। ਇਹ ਕਾਰਵਾਈ ਐਸਐਸਪੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਗੁਰਪ੍ਰੀਤ ਦੀ ਅਗਵਾਈ ਵਿੱਚ ਕੀਤੀ ਗਈ। ਇਸ ਦੌਰਾਨ ਸੌ ਪੁਲਿਸ ਮੁਲਾਜ਼ਮਾਂ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਚੈਕਿੰਗ ਕੀਤੀ ਗਈ।
ਸਰ।
ਜਿਹੜਾ ਅੱਜ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਸਬ ਜੇਲ੍ਹ Moga ਦੀ ਚੈਕਿੰਗ ਕੀਤੀ ਗਈ। ਅ, ਦੌਰਾਨੇ ਚੈਕਿੰਗ ਕਰੀਬ ਅਸੀਂ ਸੌ ਮੁਲਾਜ਼ਮ ਸੀ ਜਿਹੜੇ, ਉਹਨਾਂ ਨੇ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਤੇ ਸਾਰੇ ਜਿਹੜੀ ਜੇਲ੍ਹ ਦੀ ਚੈਕਿੰਗ ਕੀਤੀ ਗਈ। ਇਹਦੀ ਐਂਟੀ ਸਾਬੋਟੇਜ ਟੀਮ ਵੀ ਜਿਹੜੀ ਅਸੀਂ ਨਾਲ ਲੈ ਕੇ ਆਏ ਸੀ ਤੇ ਇਹਦੇ ਵਿੱਚ ਹੀ ਸੀ ਸਾਡਾ ਮਕਸਦ ਜਿਹੜਾ ਅ, ਇਹ ਜੇਲ੍ਹ ਦੇ ਵਿੱਚ ਜਿਹੜੇ ਆ ਅ, ਜਿਹੜੇ ਕੈਦੀ ਹੈ, ਉਹਨਾਂ ਕੋਲੇ ਕੋਈ ਨਸ਼ੇ ਵਾਲੀ ਚੀਜ਼ ਜਾਂ ਕੋਈ ਅ, ਮੋਬਾਈਲ ਵਗੈਰਾ ਜਿਹੜਾ ਅ, ਜਾਂ ਹੋਰ ਪਾਬੰਦ ਪਾਬੰਦੀਸ਼ੁਦਾ ਜੋ ਵੀ ਹੈ ਉਹ ਚੀਜ਼ ਨਾ ਹੋਵੇ, ਤੇ ਉਹ ਅਸੀਂ ਜਿਹੜੀ ਇਹਦੀ ਚੈਕਿੰਗ ਕੀਤੀ।
ਇਸ ਤਰ੍ਹਾਂ Faridkot ਪੁਲਿਸ ਵੱਲੋਂ ਜੇਲ੍ਹ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੇਂਦਰੀ ਮਾਡਰਨ ਜੇਲ੍ਹ Faridkot ਵਿੱਚ ਅਚਾਨਕ ਚੈਕਿੰਗ ਕੀਤੀ ਗਈ। ਇਸ ਵਿੱਚ ਇੱਕ ਸੌ ਪੰਜਾਹ ਪੁਲਿਸ ਮੁਲਾਜ਼ਮਾਂ ਦੀਆਂ ਪੰਜ ਟੀਮਾਂ ਬਣਾ ਕੇ ਤਕਰੀਬਨ ਦੋ ਘੰਟੇ ਤੱਕ ਚੈਕਿੰਗ ਕੀਤੀ ਗਈ।
ਜਿਵੇਂ ਕਿ ਸਾਰੇ ਜਾਣਦੇ ਆ, ਪੰਜਾਬ ਸਰਕਾਰ ਦਾ ਪਾਇਲਟ ਪ੍ਰੋਜੈਕਟ ਹੈ ਕ੍ਰਾਈਮ ਫ੍ਰੀ ਪੰਜਾਬ। ਉਹਦੀ ਲੜੀ ਦੇ ਵਿੱਚ ਹੀ ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ, ਐਸਐਸਪੀ Faridkot ਸਿੰਘ ਜੀ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਦੋ ਮੇਰੇ ਨਾਲ ਗਜ਼ਟਿਡ ਆਫੀਸਰ ਹੈ ਤੇ ਟੋਟਲ ਸੱਠ ਅੱਸੀ ਸਾਡੇ ਕੋਲ ਓਆਰਸ ਹੈ, ਜਿਨ੍ਹਾਂ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਜੇਲ੍ਹ ਸਟਾਫ ਤੋਂ ਅਸਿਸਟੈਂਟ ਸੁਪਰਡੈਂਟ ਹੈਗੇ ਆ ਮਿਸਟਰ ਬਰਾੜ, ਰਾਜਦੀਪ ਬਰਾੜ ਤੇ ਇਹਨਾਂ ਦਾ ਸਟਾਫ, ਇਹਨਾਂ ਦੇ ਆਫੀਸਰ ਨਾਲ ਸਾਰੀ ਜੇਲ੍ਹ ਦੀ ਚੈਕਿੰਗ ਕੀਤੀ ਹੈ। ਤੋ ਕੁਝ ਸਾਨੂੰ ਆਰਟੀਕਲਸ ਮਿਲੇ ਆ ਜਿਨ੍ਹਾਂ ਤੇ ਅਸੀਂ ਪੜਤਾਲ ਕਰ ਰਹੇ ਹਾਂ। ਤੋ ਇਸੇ ਤਰ੍ਹਾਂ ਹੀ ਸਾਡਾ ਇਹ ਸਰਚ ਅਭਿਆਨ ਜੇਲ੍ਹ ਦਾ ਟਾਈਮ ਟੂ ਟਾਈਮ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨਾਲ ਚੱਲਦਾ ਰਹੂਗਾ। Thank you.
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।